ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਇੱਕ ਅਜਿਹੇ ਦਾਨ ਬਾਰੇ, ਕੰਮ ਬਾਰੇ, ਜਿਸ ਨੂੰ ਕਰਨ ਦੇ ਨਾਲ ਸਾਡੇ ਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ। ਉਹ ਆਪਦੀ ਕਿਰਪਾ ਦਾ ਸਾਡੇ ਤੇ ਮੀਂਹ ਵਰਸਾ ਦੇਣਗੇ। ਤਾਂ ਫਿਰ ਉਹ ਕਿਹੜਾ ਦਾਨ ਹੈ, ਕੀ ਕਰਨਾ ਹੈ, ਇਹ ਜਾਣਨ ਦੇ ਲਈ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਸੁਣਨਾ ਅਤੇ ਸਮਝਣਾ ਜੀ। ਸਾਧ ਸੰਗਤ ਜੀ, ਮਹਾਂਪੁਰਖ ਜੀ ਬੜੀ ਵਧੀਆ ਜੁਗਤ ਦੱਸਦੇ ਨੇ ਅੰਮ੍ਰਿਤ ਵੇਲੇ ਨਾਲ ਜੁੜਨ ਦੀ, ਆਪਦਾ ਨਿਤਨੇਮ ਪੱਕਾ ਕਰਨ ਦੀ। ਭਾਈ ਸਾਹਿਬ ਜੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸੱਜਣ ਪੁਰਖ ਮਿਲੇ ਜੋ ਆਪਦੀ ਹੱਡ ਬੀਤੀ ਸੁਣਾਉਣ ਲੱਗੇ। ਕਹਿੰਦੇ ਨੇ ਕਿ ਭਾਈ ਸਾਹਿਬ ਜੀ, ਅਸੀਂ ਕਦੇ ਪਾਠ ਨਹੀਂ ਕੀਤਾ, ਕਦੇ ਕਦਾਈ ਜੇ ਕਿਤੇ ਸਾਡੇ ਪਰਿਵਾਰ ਦੇ ਕਿਸੇ ਇੱਕ ਜੀਅ ਨੇ ਜਪਜੀ ਸਾਹਿਬ ਜੀ ਦਾ ਪਾਠ ਕਰ ਵੀ ਲੈਣਾ ਤਾਂ ਉਹਨੇ ਸਾਰਿਆਂ ਨੂੰ ਦੱਸਣਾ ਕਿ ਅੱਜ ਮੈਂ ਪਾਠ ਕੀਤਾ ਏ। ਉਹ ਵੀ ਕਦੇ ਕਦਾਈ, ਮਹੀਨਿਆਂ ਬੱਧੀ, ਕਿਸੇ ਨੇ 2 ਮਹੀਨੇ ਬਾਅਦ ਕਰ ਲੈਣਾ, ਕਿਸੇ ਨੇ ਮਹੀਨੇ ਬਾਅਦ। ਪੱਕਾ ਕਿਸੇ ਦਾ ਨੇਮ ਨਹੀਂ ਸੀ ਕਿ ਪਾਠ ਕਰਨਾ ਹੀ ਕਰਨਾ ਹੈ। ਜਾਂ ਫਿਰ ਜਦੋਂ ਸਾਡਾ ਕੋਈ ਕੰਮ ਅੜ ਜਾਣਾ, ਨੇਪਰੇ ਨਾ ਚੜ੍ਹਨਾ, ਮੁਸ਼ਕਲ ਸਮਾਂ ਆ ਜਾਣਾ, ਉਦੋਂ ਮੂਲ ਮੰਤਰ ਦਾ ਜਾਪ ਕਰ ਲੈਣਾ, ਉਹ ਵੀ ਕਿਤੇ ਕਤਾਈ। ਲੱਗਦਾ ਹੀ ਨਹੀਂ ਸੀ ਕਿ ਕਦੇ ਅਸੀਂ ਪਾਠ ਕਰਾਂਗੇ, ਪੱਕੇ ਨੇਮ ਵਾਲੇ ਬਣ ਜਾਵਾਂਗੇ। ਉਹ ਕਹਿੰਦੇ ਕਿ ਭਾਈ ਸਾਹਿਬ, ਸਾਡਾ ਨਾ ਇੱਕ ਵਾਰ ਸਬੱਬ ਬਣਿਆ ਤੇ ਅਸੀਂ ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੀ ਸ਼ਰਨ ਵਿੱਚ ਗਏ। ਜਦੋਂ ਉੱਥੇ ਮੱਥਾ ਟੇਕਿਆ ਤਾਂ ਕਹਿੰਦੇ ਅਸੀਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਇੱਛਾ ਵੀ ਰੱਖੀ। ਭੋਰਾ ਸਾਹਿਬ ਜੀ ਦੇ ਜਦੋਂ ਅਸੀਂ ਅੱਗੇ ਗਏ, ਮੱਥਾ ਟੇਕਣਾ ਚਾਹਿਆ ਤਾਂ ਸਾਹਮਣੇ ਉੱਥੇ ਲਿਖਿਆ ਹੋਇਆ ਸੀ ਕਿ ਬਾਬਾ ਨੰਦ ਸਿੰਘ ਜੀ ਦੇ ਬਚਨ ਹਨ ਜੋ ਸਾਨੂੰ ਮੰਨਣੇ ਪੈਣੇ ਸੀ ਕਿ ਭੋਰਾ ਸਾਹਿਬ ਜੀ ਦੇ ਜਿਹੜਾ ਅੰਦਰ ਦਰਸ਼ਨ ਕਰਦਾ ਹੈ ਉਸ ਨੂੰ ਘਰੇ ਆ ਕੇ 250 ਪਾਠ ਜਪਜੀ ਸਾਹਿਬ ਜੀ ਦੇ ਕਰਨੇ ਪੈਣਗੇ, 40 ਦਿਨ ਪਾਠ ਕਰਨੇ ਪੈਣਗੇ ਜਾਂ 50 ਪਾਠ ਸ੍ਰੀ sukhmani sahib ji ਦੇ ਕਰਨੇ ਹੋਣਗੇ। ਜੋ ਵੀ ਸੰਗਤ ਭੋਰਾ ਸਾਹਿਬ ਵਿੱਚ ਦਰਸ਼ਨ ਕਰਨਗੇ ਉਹ ਇਹ ਜਿਹੜਾ ਪਾਠ ਆ ਉਹਨਾਂ ਨੂੰ ਘਰੇ ਆ ਕੇ ਕਰਨਾ ਹੀ ਪੈਣਾ ਹੈ। ਤਾਂ ਸੱਜਣ ਪੁਰਖ ਕਹਿਣ ਲੱਗੇ, ਇਹ ਸਾਰਾ ਕੁਛ ਪੜ੍ਹਿਆ ਤਾਂ ਸਾਡਾ ਸਾਰਾ ਪਰਿਵਾਰ ਉੱਥੇ ਬਾਹਰ ਹੀ ਖੜ੍ਹਾ ਰਿਹਾ ਤੇ ਅਸੀਂ ਸੋਚ ਰਹੇ ਸੀ ਕਿ ਸਾਡੇ ਵਿੱਚ ਤਾਂ ਕੋਈ ਵੀ ਪੱਕਾ ਨੇਮ ਹੀ ਨਹੀਂ, ਅਸੀਂ ਤਾਂ ਕਦੇ ਕਦਾਈ ਪਾਠ ਕਰਨ ਵਾਲੇ ਹਾਂ, ਸਾਡੇ ਕੋਲੋਂ ਇਹ ਸੇਵਾ ਜੇ ਘਰੇ ਜਾ ਕੇ ਨਾ ਨਿਭਾਈ ਗਈ ਤਾਂ ਫਿਰ ਅਸੀਂ ਤਾਂ ਹੋਰ ਪਾਪਾਂ ਦੇ ਭਾਗੀਦਾਰ ਬਣ ਜਾਵਾਂਗੇ। ਕੀ ਕਰੀਏ, ਕਿ ਦਰਸ਼ਨ ਕਰੀਏ ਜਾਂ ਨਾ ਕਰੀਏ। ਜਦੋਂ ਅਸੀਂ ਉੱਥੇ ਭੋਰਾ ਸਾਹਿਬ ਦੇ ਦਰਸ਼ਨਾਂ ਲਈ ਉੱਥੇ ਦਰਵਾਜ਼ੇ ਅੱਗੇ ਖੜ੍ਹੇ ਸਾਂ ਤਾਂ ਕਹਿੰਦੇ ਜੋ ਦਰਵਾਜ਼ੇ ਦੇ ਅੱਗੇ ਸੇਵਾਦਾਰ ਜੀ ਆਪਦੀ ਸੇਵਾ ਨਿਭਾ ਰਹੇ ਸਨ, ਖੜ੍ਹੇ ਸਨ, ਉਹ ਸਾਨੂੰ ਪੁੱਛਣ ਲੱਗੇ ਕਿ ਇੰਨੀ ਦੁਵਿਧਾ ਵਿੱਚ ਕਿਉਂ ਖੜ੍ਹੇ ਆ, ਅੰਦਰ ਨਹੀਂ ਜਾਣਾ ਦਰਸ਼ਨਾਂ ਲਈ? ਤਾਂ ਕਹਿੰਦੇ ਕਿ ਮੈਂ ਆਪਦੇ ਦਿਲ ਦੀ ਗੱਲ ਉਹਨਾਂ ਨੂੰ ਦੱਸ ਦਿੱਤੀ ਕਿ ਸਾਡੇ ਵਿੱਚੋਂ ਤਾਂ ਕੋਈ ਵੀ ਪਾਠ ਕਰਨ ਵਾਲਾ ਨਹੀਂ ਆ, ਸਾਡੇ ਕੋਲੋਂ ਜੇ ਇਹ ਸੇਵਾ ਨਾ ਨਿਭਾਈ ਗਈ ਤਾਂ ਸੇਵਾਦਾਰ ਜੀ ਅੱਗੋਂ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਅੰਦਰ ਜਾ ਕੇ ਦਰਸ਼ਨ ਕਰੋ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਚਾਹਿਆ ਤਾਂ ਤੁਹਾਡੇ ਤੋਂ ਬਾਬਾ ਨੰਦ ਸਿੰਘ ਜੀ ਨੇ ਇਹ ਸੇਵਾ ਆਪ ਹੀ ਲੈ ਲੈਣੀ ਆ, ਤੁਸੀਂ ਫਿਕਰ ਨਾ ਕਰੋ। ਉਹ ਕਹਿੰਦੇ ਕਿ ਸੇਵਾਦਾਰ ਜੀ ਦੀ ਇਹ ਗੱਲ ਜਦੋਂ ਸੁਣੀ ਤਾਂ ਥੋੜ੍ਹਾ ਜਿਹਾ ਹੌਸਲਾ ਹੋਇਆ ਤੇ ਅਸੀਂ ਅੰਦਰ ਦਰਸ਼ਨ ਕਰਨ ਲਈ ਚਲੇ ਗਏ। ਸਾਨੂੰ ਉਹ ਸੇਵਾਦਾਰ ਜੀ ਨੇ ਬੜਾ ਹੌਸਲਾ ਦਿੱਤਾ। ਉਹ ਕਹਿੰਦੇ ਅਸੀਂ ਅੰਦਰ ਜਾ ਕੇ ਦਰਸ਼ਨ ਕੀਤੇ, ਦਰਸ਼ਨ ਕਰਕੇ ਬਾਹਰ ਆ ਗਏ, ਘਰੇ ਆ ਗਏ। ਪਰ ਮਨ ਦੇ ਵਿੱਚ ਫਿਕਰ ਜਿਹਾ ਸੀ ਕਿ ਦਰਸ਼ਨ ਤਾਂ ਕਰ ਆਏ, ਪੁੰਨ ਖੱਟਦੇ ਖੱਟਦੇ ਕਿਤੇ ਹੁਣ ਗੁਨ੍ਹੇਗਾਰ ਹੀ ਨਾ ਬਣ ਜਾਈਏ। ਸਾਰੇ ਜਾਣੇ ਇਕੱਠੇ ਬੈਠੇ, ਸਾਰਿਆਂ ਨੇ ਸਲਾਹ ਕੀਤੀ ਕਿ ਹੁਣ ਆਪਾਂ ਇਹ ਸੇਵਾ ਨਿਭਾਉਣੀ ਆ। ਸਾਰੇ ਜਾਣੇ ਕਹਿਣ ਲੱਗੇ ਕਿ ਟਾਈਮ ਆਪੋ ਆਪਣਾ ਸੈੱਟ ਕਰ ਲਓ ਤੇ ਟਾਈਮ ਦੇ ਹਿਸਾਬ ਦੇ ਨਾਲ ਨਾਲ ਜਿਹਦੇ ਕੋਲ ਜਿੰਨਾ ਸਮਾਂ ਹੈ ਉਹ ਓਨੇ ਹੀ ਪਾਠ ਜਿਹੜਾ ਕਰੇਗਾ। ਉਹ ਕਹਿੰਦੇ ਕਿ ਜਿੱਥੇ ਕੋਈ ਸਾਡੇ ਘਰ ਦੇ ਵਿੱਚ ਕਦੇ ਕਦਾਈ ਪਾਠ ਕਰਦਾ ਸੀ, ਹੁਣ ਉੱਥੇ ਰੌਣਕ ਜਿਹੀ ਲੱਗ ਗਈ। ਕੋਈ ਕਿਸੇ ਕੋਨੇ 'ਚ ਬੈਠਾ ਪਾਠ ਕਰਦਾ, ਕੋਈ ਕਿਤੇ ਤੇ ਕੋਈ ਕਿਤੇ। ਘਰ ਦੇ ਵਿੱਚ ਇੱਕ ਅਲੱਗ ਹੀ ਮਾਹੌਲ ਬਣ ਗਿਆ, ਸਾਰੇ ਜਾਣੇ ਪਾਠ ਕਰਦੇ, ਇੰਨਾ ਆਨੰਦ ਬਣਦਾ। ਹੁਣ ਤਾਂ ਜਦੋਂ 40 ਦਿਨ ਹੋਣ 'ਤੇ ਆਏ ਤਾਂ ਇੰਝ ਲੱਗਦਾ ਕਿ ਇਹ ਸੇਵਾ ਨਿਭਾ ਕੇ ਕਿਤੇ ਸਾਡਾ ਨੇਮ ਨਾ ਛੁੱਟ ਜਾਵੇ। 40 ਦਿਨ ਹੋਏ ਤਾਂ ਅਸੀਂ ਆਪਦਾ ਜਿਹੜਾ ਇਹ ਸੇਵਾ ਸੀ ਇਹ ਪੂਰੀ ਕਰ ਲਈ ਤੇ ਫਿਰ ਅਸੀਂ ਹੋਰ ਪਾਠਾਂ ਦੀ ਸੇਵਾ ਜਿਹੜੀ ਸੁੱਖ ਲਈ। ਤੇ ਉਹ ਸੱਜਣ ਪੁਰਖ ਨੇ ਦੱਸਿਆ ਕਿ ਬਾਬਾ ਜੀ ਦੀ ਸਾਡੇ 'ਤੇ ਇੰਨੀ ਕਿਰਪਾ ਹੋ ਗਈ ਕਿ ਕੋਈ ਸੋਚ ਵੀ ਨਹੀਂ ਸਕਦਾ। ਜੇ ਉਸ ਦਿਨ ਸੇਵਾਦਾਰ ਜੀ ਮੈਨੂੰ ਹੌਸਲਾ ਨਾ ਦਿੰਦੇ ਤੇ ਸਗੋਂ ਰੋਕ ਦਿੰਦੇ ਕਿ ਭਾਈ ਜੇ ਨਾਮ ਨਹੀਂ ਜਪਿਆ ਜਾਂਦਾ ਤਾਂ ਦਰਸ਼ਨ ਨਾ ਕਰ, ਤਾਂ ਸ਼ਾਇਦ ਅੱਜ ਸਾਡੇ ਘਰ 'ਚ ਕੋਈ ਵੀ ਪਾਠ ਨਾ ਕਰਦਾ ਹੁੰਦਾ। ਤਾਂ ਸਾਧ ਸੰਗਤ ਜੀ, ਕਈ ਵਾਰ ਕਿਸੇ ਦੀ ਦਿੱਤੀ ਹੱਲਾਸ਼ੇਰੀ, ਕੀਤਾ ਹੋਇਆ ਮੋਟੀਵੇਟ ਸਾਨੂੰ ਉਹ ਚੀਜ਼ ਕਰਵਾ ਦਿੰਦਾ ਹੈ ਜਿਹਦੀ ਅਸੀਂ ਕਦੀ ਕਲਪਨਾ ਵੀ ਨਹੀਂ ਕੀਤੀ ਹੁੰਦੀ। ਮਹਾਂਪੁਰਖ ਜੀ, ਚੰਗੀ ਸੋਚ ਵਾਲੇ ਸੱਜਣ ਪੁਰਖ ਸਾਨੂੰ ਗੁਰੂ ਦੇ ਨਾਲ ਜੋੜਨ ਦੀਆਂ ਜੁਗਤਾਂ ਦੱਸ ਦਿੰਦੇ ਨੇ। ਕਿਸੇ ਤਰੀਕੇ ਹੀ ਸਹੀ ਤੁਸੀਂ ਨਾਮ ਜਪੋ, ਪਾਠ ਕਰੋ। ਕਿ ਕਿਸੇ ਤਰੀਕੇ ਹੀ ਸਹੀ ਤੁਸੀਂ ਨਾਮ ਜਪੋਗੇ, ਪਾਠ ਕਰੋਗੇ ਤਾਂ ਹੌਲੀ ਹੌਲੀ ਮਨ ਵੀ ਲੱਗ ਜਾਊਗਾ। ਜੇ ਨਾਮ ਜਪਾਂਗੇ ਤਾਂ ਹੀ ਰੱਬ ਅੱਗੇ ਹੱਥ ਅੱਡਣ ਜੋਗੇ ਹੋਵਾਂਗੇ ਕਿ ਅਸੀਂ ਤੈਨੂੰ ਯਾਦ ਕਰਦੇ ਹਾਂ, ਤੇਰੇ 'ਤੇ ਹੀ ਡੋਰਾਂ ਨੇ।
ਅਸੀਂ ਕਿੱਥੇ ਜਾਈਏ? ਜੋ ਵੀ ਮੰਗਣਾ ਹੈ ਤੇਰੇ ਤੋਂ ਹੀ ਮੰਗਣਾ ਹੈ, ਤੇਰੇ ਤੇ ਹੀ ਭਰੋਸਾ। ਇਸ ਲਈ ਪਹਿਲਾਂ ਨਾਮ ਜਪੋ, ਉਸ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ। ਆਪਾਂ ਹਰ ਵਾਰੀ ਕਈ ਤਰ੍ਹਾਂ ਦੇ ਦਾਨ ਪੁੰਨ ਕਰਦੇ ਹਾਂ, ਲੰਗਰ ਲਾਉਂਦੇ ਹਾਂ, ਦੇਗ ਦਿੰਦੇ ਹਾਂ, ਜਿੰਨੇ ਜੋਗਾ ਕੋਈ ਹੁੰਦਾ ਏ ਉਹੀ ਉਹੀ ਸੇਵਾ ਕਰਦਾ ਏ ਅਤੇ ਸੇਵਾ ਕਰਨੀ ਬਹੁਤ ਚੰਗੀ ਗੱਲ ਹੈ। ਪਰ ਜੇ ਕਿਤੇ ਅਸੀਂ ਪਾਠ ਕਰੀਏ, ਨਾਮ ਜਪੀਏ, ਤਾਂ ਹੋ ਸਕਦਾ ਹੈ ਸਾਨੂੰ ਵੀ ਜਿਹੜਾ ਹੈ ਆਨੰਦ ਆਉਣ ਲੱਗ ਜੇ, ਬਾਣੀ ਦੀ ਐਸੀ ਲਗਨ ਲੱਗ ਜਾਵੇ ਕਿ ਸਾਡਾ ਨੇਮ ਪੱਕਾ ਹੋ ਜੇ, ਸਾਨੂੰ ਅੰਮ੍ਰਿਤ ਵੇਲਾ ਮਿਲ ਜਾਵੇ। ਅਤੇ ਅੰਮ੍ਰਿਤ ਵੇਲਾ ਸਭ ਤੋਂ ਵੱਡੀ ਦਾਤ ਹੈ। ਜਿਸ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਹ ਦਾਤ ਮਿਲ ਜਾਂਦੀ ਹੈ, ਉਸ ਇਨਸਾਨ ਦੀ ਝੋਲੀ ਸਾਰੀਆਂ ਖੁਸ਼ੀਆਂ ਪੈ ਜਾਂਦੀਆਂ ਨੇ। ਇਸ ਲਈ ਜੇਕਰ ਤੁਸੀਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਤੁਹਾਨੂੰ ਕੰਮਕਾਰ ਹਨ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਬਾਣੀ ਦੇ ਨਾਲ ਜੁੜੋ। ਜਿੰਨਾ ਸਮਾਂ ਤੁਹਾਡੇ ਤੋਂ ਕੱਢਿਆ ਜਾਂਦਾ ਹੈ ਓਨਾ ਹੀ ਕੱਢੋ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਨਿਤਨੇਮ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਦਾਨ ਦਿਓ, ਸਾਡੇ 'ਤੇ ਕਿਰਪਾ ਕਰੋ। ਇਹ ਸਮਾਂ ਸਾਡੇ ਲਈ ਵੀ ਸੁਭਾਗਾ ਬਣ ਜਾਵੇ, ਵਡਭਾਗਾ ਦਿਨ ਬਣ ਜਾਵੇ, ਜਿਸ ਦਿਨ ਅਸੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਨਾ ਸ਼ੁਰੂ ਕਰ ਦਈਏ। ਆਪਦੇ ਅੰਦਰ ਦੇ ਹਉਮੈ ਹੰਕਾਰ ਨੂੰ ਮਾਰ ਕੇ, ਇਸ ਲੋਭ ਮੋਹ ਦੇ ਚੱਕਰਾਂ, ਇਸ ਚੁਗਲੀ ਨਿੰਦਿਆਂ ਨੂੰ ਛੱਡ ਕੇ ਆਪਦਾ ਕੀਮਤੀ ਸਮਾਂ ਸਾਂਭ ਲਈਏ ਅਤੇ ਗੁਰੂ ਦੇ ਲੜ ਲੱਗ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।